ਰਤਨ ਤਾਂ ਮਾਨ ਪ੍ਰਧਾਨ ਜੀ ਨੇ ਕਿਹਾ ਵੀ ਦੇਖੋ ਮਾਰਾ ਸਵਾਲ ਕਰਨੇ ਦਾ ਅਧਿਕਾਰ ਹੈ ਹਾਂ ਹਾਂ ਮੇក ਆਪਣਾ ਦੂਰ ਹਮ ਤਾਂ 300 ਮੀਟਰ ਦੂਰ ਗਿਆ ਹੋਇਆ ਆ ਮਾਰੇ ਸਾਥੀ ਖੜਾਂਗੇ ਇੱਕ ਬੰਦਾ ਮਾਰਾ ਸਵਾਲ ਜਗਾ ਪੁੱਛਾਗਾ ਹਮ ਨੂੰ ਕੋਈ ਕਿਸੇ ਦਾ ਵਿਰੋਧ ਕਰਨੇ ਦਾ ਸ਼ੌਕ ਆ ਜਦ ਮਾਰਾ ਸਵਾਲ ਜਵਾਬ ਨਹੀਂ ਕਰਨੰਦੇ ਫਿਰ ਹਮ ਨੂੰ ਵਿਰੋਧ ਕਰਨਾ ਪੜਾਇਆ ਪਹਿਲੀ ਬਾਤ ਦੂਸਰੀ ਬਾਤ ਜੋ ਅੱਜ ਲੱਟੀ ਚਾਰਜ ਹੋਇਆ ਮਾਰੇ ਸਾਥੀ ਪਕੜੇਗੇ ਜਿਤਨੇ ਮਾਰੇ ਵਿਕਲਾਂ और, सारे साथी जितने हैं, सारे बिना किसी और जो साथियों का चोट लगी आ, उन साथिया का इलाज कराया जितने मोटरसाइकिल वहीकल टेलीफोन हमारे हमारे साथियों जी सबसे पहले तो जो आज आपके लोगों को डिटेन करा को डिटेन करा गया था वह जो वाहन को से अगले पांच मिनट में आपके साथी भी आ जाएंगे और जो वाहन है वो आप अपने वाहन भी लेके जा सकते अब जो दूसरी बात है प्रोटेस्ट की देखिए इलेक्शन का समय है और हर एक को अधिकार है अपनी वोट मांगने का लेकिन हर एक को अधिकार है कि वह प्रचार करे भारत में संविधान है संविधान के तहत सभी को अधिकार दिया गया कि वो अपना वोट मांगने के लिए प्रचार कर सकते हैं जो बात थी कि आपकी यूनियन ने भी कॉल दी थी कि हम प्रश्न करेंगे लेकिन हम व्यवधान कोई पैदा नहीं करेंगे लेकिन आप विद इन लॉ एंड ऑर्डर के जो एक दायरे में रह के जिससे कोई कानून व्यवस्था जिससे बाधित ना हो उसकी आप मर्यादा की पालना करें और लॉ एंड ऑर्डर को कृपया करके अपने आप हाँ। ਅੱਜ ਤੋ ਕੁਛ ਵੀ ਨਹੀਂ ਕੀਤਾ ਤੇ ਮੈਂ ਕੁਛ ਵੀ ਨਹੀਂ ਕੀਤਾ ਜੀ ਕੋਈ ਗੱਤ ਨਹੀਂ ਡੀਐਸਪੀ ਸਾਹਿਬਾ ਮਾਰਾ ਹਮ ਤਾਂ ਸੰਵਿਧਾਨਿਕ ਚੱਲਨੇ ਵਾਲੇ ਆ ਕਿਸੇ ਤਰ੍ਹਾਂ ਦੀ ਸਮੱਸਿਆ ਆਂਦੀ ਨਹੀਂ ਹਮ ਤੋ ਉਹ ਸਵਾਲ ਪੁੱਛਾਂ ਜੋ ਮਾਰੇ ਗੇ ਪਿਛਲੇ 5 ਸਾਲ ਮਾ ਅਵਿਧਾਨਿਕ ਤੌਰ 'ਤੇ ਹੋਏ ਹਮਾਰੇ ਸੰਵਿਧਾਨ ਨੂੰ ਟੰਗਿਆ ਗਿਆ ਛਿੰਕੇ ਵਾ ਇਸ ਕਰਕੇ ਮਾਰੇ ਉੱਪਰ ਬੱਚੇ ਮਾਰੇ ਗਏ ਗੋਲੀਆਂ ਚਲਾਈ ਗਈ ਸਾਰੀ ਤਰ੍ਹਾਂ ਕੇ ਉਹ ਸਵਾਲ ਪੁੱਛਣੇ ਦਾ ਮਾਰਾ ਅਧਿਕਾਰ ਹੋਇਆ ਹੈ ਉਸੇ ਮਾ ਕੋਈ ਮਨ ਨਵੀਨ ਰਖਾਓ ਵੋਟ ਮੰਗਣ ਆਏ ਆ ਉਹਨੇ ਮਾਰੇ ਸਾਥ ਵਾਅਦੇ ਕਰੇ ਸੁਆਮੀ ਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਆਮਦਨ ਦੁੱਗਣੀ ਕਰਾਂਗੇ ਆਪ ਨੂੰ ਫਲਾਣਾ ਫਲਾਣਾ ਪੈਸਾ ਨਾ ਕੁਝ ਦੇਣਗੇ ਲੇਕਿਨ ਦਸ ਸਾਲਾਂ ਮਾ ਅਗਰ ਉਹ ਪੂਲਤ ਪ੍ਰਸ਼ਾਸਨ ਦਾ ਸਹਾਰਾ ਲੇ ਕੇ ਆਪਾਂ ਨੂੰ ਸਵਾਲ ਵੀ ਨਾ ਕਰਨ ਦੇ ਹਾਂ ਹਮ ਵੀ ਉਸ ਤਿੰਗਾ ਪ੍ਰੋਟੈਕਸ਼ਨ ਜਹਾਂ ਵਸ ਮਾਰੇ ਸੱਤਿਆਂ ਨੂੰ ਵੀ ਜਿਸ ਤਰ੍ਹਾਂ ਉਸ ਉਮੀਦਵਾਰ ਨੂੰ ਪ੍ਰੋਟੈਕਸ਼ਨ ਆਪਣੀ ਵੋਟਾਂ ਮੰਗਣੇਗੀ ਮਾਰੇ ਉਸ ਸੱਤਿਆਂ ਨੂੰ ਵੀ ਉਸੇ ਤੀ ਪ੍ਰੋਟੈਕਸ਼ਨ ਮਿਲ ਜਾ ਵੀ ਆਓ